ਹਾਂਜੀ ਬਾਈ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਹੈਗਾ ਇੱਥੇ muslim ਵੀਰਾਂ ਦੇ ਰੋਜ਼ੇ ਖੁਲਵਾਏ ਗਏ ਨੇ ਇੱਕ ਸਿੱਖ ਪਰਿਵਾਰ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵੱਡਾ ਉਪਰਾਲਾ ਹੈ ਜੋ ਆਪਸੀ ਭਾਈਚਾਰੇ ਦੀ ਇਹ ਬਹੁਤ ਵੱਡੀ ਸਾਂਝ ਹੈ। ਸਤਿਗੁਰੂ ਜੀ ਵੀ ਕਿਰਪਾ ਕਰਦੇ ਨੇ। ਅੱਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਦੇ ਮਹਾਂਵਾਕਾਂ ਅਨੁਸਾਰ ਸਾਡੇ ਨਗਰ ਚੌਂਦਾ ਵਿਖੇ ਸਾਰੇ ਹੀ ਜਿਹੜੇ ਜਿੰਨੀਆਂ ਵੀ ਧਰਮਾਂ ਨੂੰ ਮੰਨਣ ਵਾਲੇ ਨੇ, ਸਾਰੇ ਬਹੁਤ ਪ੍ਰੇਮ ਨਾਲ ਰਹਿੰਦੇ ਨੇ। ਤੇ ਇੱਥੇ ਜਿਹੜੇ ਮੁਸਲਮਾਨ ਭਾਈ ਨੇ ਜਿਹੜੇ ਰੋਜ਼ੇ ਰੱਖਦੇ ਨੇ, ਉਹ ਹਰ ਸਾਲ ਸੰਗਤਾਂ ਵੱਲੋਂ ਉਪਰਾਲਾ ਕਰਦੇ ਹੋਏ ਉਹਨਾਂ ਦੇ ਰੋਜ਼ੇ ਖੁਲ੍ਹਾਏ ਜਾਂਦੇ ਨੇ। ਸਰਦਾਰ ਜਗਦੇਵ ਸਿੰਘ ਜੀ ਪ੍ਰਧਾਨ ਜੀ, ਉਹਨਾਂ ਵੱਲੋਂ ਉੱਦਮ ਉਪਰਾਲਾ ਕੀਤਾ ਜਾਂਦਾ, ਉਹਨਾਂ ਦੇ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ ਤੇ ਬਹੁਤ ਕਿਰਪਾ ਹੈ ਨਗਰ ਦੇ ਉੱਤੇ ਜੋ ਆਪਸੀ ਭਾਈਚਾਰਾ ਸਾਂਝ ਬਣੀ ਹੋਈ ਹੈ। ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਸਾਡੀ ਸਾਂਝ ਬਣਾਈ ਰੱਖਣ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋਵੋ ਜੋੜੀ ਗੁਰਮੁਖ ਵੈਸੋ ਸਭਾ ਵਸਾਏ। ਇਹ ਪਿਆਰ ਬਣਿਆ ਰਵੇ ਤੇ ਨਗਰ ਦੀ ਤਰੱਕੀ ਹੋਵੇ। ਸਾਰੇ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਪਿਆਰ ਇਤਫਾਕ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਨਾਮ ਆਪਣਾ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਹੈਗਾ muslim ਵੀਰਾਂ ਦੇ ਇੱਕ ਸਿੱਖ ਪਰਿਵਾਰ ਵੱਲੋਂ ਰੋਜ਼ੇ ਖੁਲਵਾਏ ਗਏ?
ਨਾਮ ਹੈਗਾ ਸਮਸਾਦ ਅਲੀ ਜੀ। ਰੋਜ਼ੇ ਖੁਲਵਾਏ ਨੇ ਪ੍ਰਧਾਨ ਜੀ ਨੇ ਅੱਜ ਉਰੇ। ਆਪਸ ਵਿੱਚ ਹੀ ਭਾਈਚਾਰਾ ਰਲ ਕੇ ਰਹਿਣ ਦਾ ਇਹਨਾਂ ਨੇ ਸੰਦੇਸ਼ ਦਿੱਤਾ ਵੀ ਭਾਈਚਾਰੇ ਨੂੰ ਇੱਥੇ ਬੁਲਾ ਕੇ ਇਹਨਾਂ ਨੇ ਹਰੇਕ ਸਾਲ ਰੋਜ਼ੇ ਖੁਲ੍ਹਾਉਂਦੇ ਨੇ ਇਹ। ਹਰੇਕ ਸਾਲ ਦੀ ਤਰ੍ਹਾਂ ਐਤਕੀ ਵੀ ਇਹਨਾਂ ਨੇ ਰੋਜ਼ੇ ਖੁਲ੍ਹਾਏ ਨੇ, ਬਹੁਤ ਵਧੀਆ ਪ੍ਰੋਗਰਾਮ ਕੀਤਾ। ਆਪਸ ਵਿੱਚ ਹੀ ਸਾਰੀਆਂ ਬੁਲਾ ਕੇ, ਭਾਈਚਾਰੇ ਨੂੰ ਬੁਲਾ ਕੇ ਇਹਨਾਂ ਨੇ ਇੱਥੇ ਸੰਦੇਸ਼ ਦਿੱਤਾ ਵੀ ਇਕੱਠੇ ਰਹਿਣ ਦਾ, ਵੀ ਰਲ ਕੇ ਰਹੀਏ ਆਪਾਂ, ਕੋਈ ਆਪਸ ਵਿੱਚ ਹੀ ਰੰਜਿਸ਼ਬਾਜੀ ਨਹੀਂ ਕੋਈ ਵੀ। ਹਰੇਕ ਬਰਾਦਰੀ ਦੇ ਬੰਦੇ ਨੂੰ ਬੁਲਾਇਆ ਇਹਨਾਂ ਨੇ ਇੱਥੇ। ਉਹਦੇ ਕਰਕੇ ਅੱਜ ਸਾਰੇ ਇਹਨਾਂ ਨੇ ਇਕੱਠੇ ਕਰਕੇ ਇੱਥੇ ਰੋਜ਼ੇ ਖੁਲ੍ਹਾਏ ਨੇ। ਪਹਿਲਾਂ ਮਸਜਿਦ 'ਚ ਵੀ ਰੋਜ਼ੇ ਖੁਲ੍ਹਾਏ ਨੇ, ਫਿਰ ਘਰੇ ਰੋਟੀ ਦਾ ਪ੍ਰੋਗਰਾਮ ਕੀਤਾ, ਸਾਰਿਆਂ ਨੂੰ ਰੋਟੀ ਦਾ ਨਿਉਂਦਾ ਦਿੱਤਾ ਸੀ ਇਹਨਾਂ ਨੇ ਪਰਸੋਂ ਦਾ। ਬਹੁਤ ਵਧੀਆ ਜੱਦੋ-ਜਹਿਦ ਕਰੀ ਹੈ ਔਰ ਵਧੀਆ ਬੰਦੇ ਨੇ, ਬਹੁਤ ਵਧੀਆ ਇਹਨਾਂ ਨੇ ਰਲ ਕੇ ਉਪਰਾਲਾ ਕੀਤਾ ਜੀ। ਅਸੀਂ ਇਹਨਾਂ ਦਾ ਮੁਸਲਮਾਨ ਭਾਈਚਾਰੇ ਵੱਲੋਂ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ muslim ਵੀਰਾਂ ਦੇ ਰੋਜ਼ੇ ਖੁਲਵਾਏ ਨੇ, ਸੁਣਿਆ ਕਈ ਸਾਲਾਂ ਤੋਂ ਲਗਾਤਾਰ ਇਹ ਤੁਸੀਂ ਕੰਮ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੇ ਰੋਜ਼ੇ ਹੈ, ਸਮੁੱਚਾ ਮੁਸਲਮਾਨ ਪਰਿਵਾਰ ਨਗਰ ਚੌਂਦੇ ਦੇ ਵਿੱਚ ਆਪਣੇ ਸਾਰੇ ਹੀ ਸਹਿਯੋਗੀਆਂ ਨਾਲ, ਜਿੰਨੇ ਮੇਰੇ ਸਾਥੀ ਨੇ, ਮੇਰੇ ਦੋਸਤ ਮਿੱਤਰ ਨੇ, ਮੇਰਾ ਭਾਈਚਾਰਾ ਹੈ, ਸਾਰਿਆਂ ਨਾਲ ਰਲ ਕੇ ਅਸੀਂ ਸਾਲਾਨਾ ਹਰੇਕ ਸਾਲ ਦੀ ਤਰ੍ਹਾਂ ਇਹਨਾਂ ਜਿਹੜੀ ਮਰਿਆਦਾ ਹੈ ਰੋਜ਼ਿਆਂ ਦੀ, ਪੂਰੇ ਹੱਠ ਨਾਲ ਇਹ ਪਰਮਾਤਮਾ ਦੀ, ਅੱਲਾ ਦੀ, ਈਸ਼ਵਰ ਦੀ ਆਰਾਧਨਾ ਕਰਦੇ ਨੇ ਤੇ ਉਸ ਆਰਾਧਨਾ ਤੋਂ ਅਸੀਂ ਖੁਸ਼ ਹੋ ਕੇ ਆਪਸੀ ਭਾਈਚਾਰਾ ਜੋ ਸਾਈਂ ਮੀਆਂ ਮੀਰ ਨੇ ਸ਼ੁਰੂ ਕੀਤਾ ਸੀ, ਉਸ ਨੂੰ ਅਸੀਂ ਯਾਦ ਕਰਦੇ ਹਾਂ। ਗਨੀ ਖਾਂ, ਨਬੀ ਖਾਂ, ਪੀਰ ਬੁੱਧੂ ਸ਼ਾਹ, ਸਾਰਿਆਂ ਨੂੰ ਅਸੀਂ ਸੀਸ ਨਿਵਾਉਂਦੇ ਹਾਂ ਤੇ ਉਸੇ ਹੀ ਲੜੀ ਤੇ ਚੱਲਦੇ ਹਾਂ, ਉਸੇ ਹੀ ਰਸਤੇ ਤੇ ਚੱਲਦੇ ਜੋ ਗੁਰੂ ਸਾਹਿਬਾਨ ਨੇ ਸਾਨੂੰ ਰਸਤਾ ਵਿਖਾਇਆ ਹੈ ਕਿ ਉਹ ਰੋਜ਼ੇ ਖੁਲ੍ਹਾਉਣ ਦਾ ਤੇ ਲੰਗਰ ਚਲਾਉਣ ਦੀ ਜਿਹੜੀ ਪ੍ਰਥਾ ਹੈ ਬਾਬੇ ਨਾਨਕ ਦੀ, ਉਹਨੂੰ ਅਸੀਂ ਕਾਇਮ ਰੱਖਿਆ ਹੈ। ਕਈ ਸਾਲ ਹੋ ਗਏ ਲਗਾਤਾਰ ਅਸੀਂ ਸਾਰੇ ਦੋਸਤ ਮਿੱਤਰਾਂ ਨਾਲ, ਸਾਰਿਆਂ ਦੇ ਸਹਿਯੋਗ ਨਾਲ ਹੀ, ਪਰਿਵਾਰਾਂ ਨਾਲ ਅਸੀਂ ਇਹ ਕਰ ਰਹੇ ਹਾਂ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨਫ਼ਰਤ ਦੇ ਬੀਜ ਬੀਜਦੇ ਨੇ ਔਰ ਧਰਮਾਂ ਦੇ ਨਾਂ ਤੇ ਰਾਜਨੀਤੀ ਕਰੀ ਜਾਂਦੀ ਆ, ਲੜਾਇਆ ਜਾਂਦਾ ਇੱਕ ਦੂਜੇ ਨਾਲ?
ਜੀ ਦੇਖੋ, ਜਿੱਥੇ ਧਰਮ ਹੈ ਉੱਥੇ ਨਫ਼ਰਤ ਹੈ ਨਹੀਂ, ਜਿੱਥੇ ਨਫ਼ਰਤ ਹੈ ਉੱਥੇ ਧਰਮ ਹੈ ਨਹੀਂ। ਜੋ ਇਹ ਕੰਮ ਕਰਦੇ ਨੇ ਉਹ ਆਪਣੇ ਪੈਸੇ ਲਈ, ਮੋਹ ਮਾਇਆ ਲਈ, ਇੱਕ ਦੂਜੇ ਨੂੰ ਲੜਾ ਕੇ ਆਪਣੀ ਕੁਰਸੀ ਨੂੰ ਕਾਇਮ ਰੱਖਣ ਲਈ ਕਰਦੇ ਨੇ। ਉਹ ਇਨਸਾਨੀਅਤ ਦੀ, ਪਰਮਾਤਮਾ ਦੀ, ਈਸ਼ਵਰ ਦੀ, ਅੱਲਾ ਦੀ, ਵਾਹਿਗੁਰੂ ਦੀ ਜਿਹੜੀ ਜਿਹੜੀ ਰਹਿਨਮਾਈ ਹੈ, ਵਾਹਿਗੁਰੂ ਦੀ ਸਿੱਧੀ ਮਿਹਰ ਦੀ ਨਿਗਾਹ ਹੈ, ਉਹ ਤੋਂ ਵਾਂਝੇ ਰਹਿ ਜਾਂਦੇ ਨੇ।
ਕੀ ਕਹਿਣਾ ਚਾਹੁੰਦੇ ਹੋ ਸਮੁੱਚੀ ਲੁਕਾਈ ਨੂੰ?
ਦੇਖੋ, ਬਾਬੇ ਨਾਨਕ ਨੇ ਜੋ ਹੁਕਮ ਕੀਤਾ ਸਾਨੂੰ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਹਤੇ ਸਾਨੂੰ ਪਹਿਰਾ ਦੇਣਾ ਚਾਹੀਦਾ ਹੈ। ਨਸ਼ਿਆਂ ਤੋਂ ਰਹਿਤ ਰਹਿ ਕੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਓ। ਕਿ ਕੋਈ ਵੀ ਬਾਹਰੋਂ ਨਹੀਂ, ਸਾਰੇ ਹੀ ਇੱਕ ਨੂਰ ਤੋਂ ਪੈਦਾ ਹੋਏ ਨੇ। ਸਾਰੇ ਅਸੀਂ ਭਾਈ ਹਾਂ, ਸਾਰੇ ਅਸੀਂ ਭੈਣ ਭਰਾ ਹਾਂ, ਸਾਰੇ ਰਲ ਮਿਲ ਕੇ Punjab ਨੂੰ, ਪੰਜਾਬੀਅਤ ਨੂੰ, ਕੌਮ ਨੂੰ ਤਰੱਕੀ ਵੱਲ ਲੈ ਕੇ ਜਾਈਏ।
ਧੰਨਵਾਦ।